ਜੈ ਸ਼ੀਤਲਾ ਮਾਤਾ ਦੀ। ਸੋ ਅੱਜ ਅਸੀਂ ਪਹੁੰਚੇ ਹਾਂ ਪਿੰਡ ਦਾਊਂ ਵਿਖੇ, ਜਿੱਥੇ ਸ਼ੀਤਲਾ ਮਾਤਾ ਮੰਦਿਰ ਦੇ ਵਿੱਚ ਮਾਤਾ ਰਾਣੀ ਦਾ ਗੁਣਗਾਨ ਕੀਤਾ ਜਾਏਗਾ। ਸੋ ਇੱਥੇ ਅੱਜ ਜਿਹੜੇ ਮਹਿਮਾਨ ਪਹੁੰਚ ਰਹੇ ਨੇ, ਬਾਬਾ ਅਦਿੱਤਿਆ ਦਾਸ ਜੀ, ਬਾਬਾ ਰਾਮ ਨਿਵਾਸ ਜੀ, ਜੋ ਕਿ ਕੁਹਾੜੀ ਵਾਲੇ ਮੁੰਡੀ ਖਰੜ ਤੋਂ ਨੇ। ਸੋ ਸ਼ਿਵ ਸੈਨਾ ਪ੍ਰਧਾਨ ਰਾਜੇਸ਼ ਮਲਿਕ ਜੀ ਔਰ ਜੋਤੀ ਮਹੰਤ ਜੀ ਇੱਥੇ ਪਹੁੰਚਣਗੇ। ਸੋ ਸੇਵਾਦਾਰ ਨੇ ਕਰਨਵੀਰ ਸਿੰਘ ਸੋਨੂ, ਰਾਜਾ ਬਿੱਲਾ, ਜਿਨ੍ਹਾਂ ਦੁਆਰਾ ਇਹ ਪ੍ਰੋਗਰਾਮ ਇੱਥੇ ਕਰਵਾਇਆ ਗਿਆ ਮਾਤਾ ਸ਼ੀਤਲਾ ਦਾ ਦੇਵੀ ਦਾ। ਸੋ ਅੱਜ ਇੱਥੇ ਵਿਜੇ, ਜੋ ਕਿ ਵਿਜੇ ਸੂਫੀ ਸਿੰਗਰ ਨੇ, ਸੋ ਇੱਥੇ ਮਾਤਾ ਰਾਣੀ ਦਾ ਗੁਣਗਾਨ ਕਰਨਗੇ। ਸੋ ਮੁੱਖ ਸੇਵਾਦਾਰ ਮੋਹਨ ਸਿੰਘ ਜੀ ਨੇ, ਜੋ ਇੱਥੇ ਸੇਵਾ ਕਰਦੇ ਨੇ। ਆਓ ਆਪਾਂ ਗੱਲਬਾਤ ਕਰਾਂਗੇ ਸੇਵਾਦਾਰਾਂ ਨਾਲ, ਸੋ ਵਿਜੇ ਸੂਫੀ ਜੀ ਨਾਲ ਵੀ, ਸ਼ੀਤਲਾ ਮਾਤਾ ਦੇ ਮੰਦਿਰ ਨੂੰ ਲੈ ਕੇ ਕੀ ਕੀ ਲੋਕਾਂ ਵਿੱਚ ਉਤਸ਼ਾਹ ਰਿਹਾ।
ਅੱਜ ਅਸੀਂ ਪਹੁੰਚੇ ਸੀ ਸ਼ੀਤਲਾ ਮਾਤਾ ਮੰਦਿਰ ਦਾਊਂ ਸਾਹਿਬ, ਜਿੱਥੇ ਕਿ ਸ਼ੀਤਲਾ ਮਾਤਾ ਮੰਦਿਰ ਦੇ ਵਿੱਚ ਸੰਗਤਾਂ ਦਾ ਭਾਰੀ ਉਤਸ਼ਾਹ ਸੀ। ਸੰਗਤਾਂ ਗੁਣਗਾਨ ਕਰ ਰਹੀਆਂ ਸੀ ਕੀਰਤਨ ਦਾ। ਸੋ ਮੇਰੇ ਨਾਲ ਮੁੱਖ ਸੇਵਾਦਾਰ ਖੜੇ ਨੇ, ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਨਾਲ, ਮੋਹਨ ਸਿੰਘ ਜੀ ਨਾਲ, ਜੋ ਕਿ ਮੁੱਖ ਸੇਵਾਦਾਰ ਨੇ। ਇੱਥੋਂ ਪੂਰੀ ਸੇਵਾ ਜੋ ਕਿ ਸ਼ੀਤਲਾ ਮਾਤਾ ਮੰਦਿਰ ਦੀ ਹੈ, ਇਹਨਾਂ ਵੱਲੋਂ ਸੰਭਾਲੀ ਜਾਂਦੀ ਹੈ। ਜੈ ਮਾਤਾ ਦੀ ਜੀ।
ਜੈ ਮਾਤਾ ਦੀ।
ਅੱਜ ਦੇ ਪ੍ਰੋਗਰਾਮ ਬਾਰੇ ਦੱਸੋ।
ਅੱਜ ਦਾ ਪ੍ਰੋਗਰਾਮ ਹੈ, ਸਾਡੇ ਵਿਜੇ ਕੁਮਾਰ ਜੀ ਜੋ ਹੈਗੇ, ਇਹ ਸਾਡੇ ਬੱਚੇ ਵੀ ਹੈਗੇ ਹੈ ਔਰ ਜੋ ਮਾਤਾ ਦੀ ਸੇਵਾ ਕਰਦੇ ਹੈ, ਇਹ ਆਪਣੀ ਮੌਜ ਨਾਲ ਸੇਵਾ ਕਰਦੇ ਹੈਗੇ। ਔਰ ਮਾਤਾ ਦਾ ਜੋ ਪ੍ਰਭਾਵ ਹੈਗਾ, ਬੜੀ ਕਿਰਪਾ ਹੈ ਮਾਤਾ ਦੀ। ਮਾਤਾ ਨੂੰ ਅਸੀਂ ਇਹੀ ਬੇਨਤੀ ਕਰਦੇ ਕਿ ਮਾਤਾ ਇਸੇ ਤਰ੍ਹਾਂ ਆਪਣੇ ਦਰਬਾਰ ਵਿੱਚ ਸੰਗਤਾਂ ਨੂੰ ਇਸੇ ਤਰ੍ਹਾਂ ਬੁਲਾਉਂਦੀ ਰਹੇ। ਤੇਰੀ ਕਿਰਪਾ ਹੋ ਸਭ ਤੇ ਮਾਤਾ, ਤੂੰ ਬਖਸ਼ਣਹਾਰ ਹੈ। ਮਾਤਾ ਸਭ ਨੂੰ ਬਖਸ਼ਦੀ ਹੈ ਔਰ ਸਭ ਬਖਸ਼ਦੇ ਇੱਥੇ ਆਉਂਦੇ ਹੈਗੇ। ਜੈ ਮਾਤਾ ਦੀ।
ਸੋ ਸੰਗਤਾਂ ਵਿੱਚ ਕਿੰਨਾ ਕੁ ਉਤਸ਼ਾਹ ਸੀ, ਕਦੋਂ ਤੋਂ ਸੰਗਤਾਂ ਇੱਥੇ ਆ ਰਹੀਆਂ ਨੇ?
ਇਹ ਤਕਰੀਬਨ ਮੇਰੇ ਖਿਆਲ 'ਚ ਕੋਈ 50, 60 ਕੁ ਸਾਲ ਹੋ ਗਏ ਮੇਰੇ ਖਿਆਲ 'ਚ। ਪਹਿਲਾਂ ਮੇਰੇ ਫਾਦਰ ਹੁੰਦੇ ਸੀ, ਉਹਨਾਂ ਨੇ ਪਹਿਲਾਂ ਇੱਥੇ ਉਜਾੜ ਹੁੰਦਾ ਸੀ ਬਿਲਕੁਲ, ਉਹਨਾਂ ਨੇ ਬੈਠ ਕੇ ਇੱਥੇ ਫਿਰ ਭਗਤੀ ਕਰੀ, ਭਜਨ ਪਾਠ ਕਰਿਆ, ਇਹ ਮੰਦਿਰ ਦਾ ਇੱਕ ਦੋ ਸਾਰੀ ਕਰਿਆ ਹੈਗਾ। ਉਸਕੇ ਬਾਅਦ 10, 15 ਸਾਲ, 15 ਸਾਲ, 20 ਸਾਲ ਫਾਦਰ ਰਹੇ। ਫਾਦਰ ਦੇ ਬਾਅਦ ਫਿਰ ਉਹ ਚੱਲ ਬਸੇ, ਉਹ ਫਿਰ ਡਿਊਟੀ ਮੈਨੂੰ ਸੰਭਾਲ ਗਏ। ਫਿਰ ਸਾਰੀ ਡਿਊਟੀ ਮਾਤਾ ਲਾਈ ਹੈ, ਹੁਣ ਸਾਰੇ ਤੇ ਮਾਤਾ ਕਿਰਪਾ ਹੋਈ ਹੈ, ਅਸੀਂ ਕਿਰਪਾ ਨਾਲ ਮਾਤਾ ਦੇ ਚਰਨਾਂ 'ਚ ਬੈਠੇ ਹੋਏ। ਹੁਣ ਕਿਰਪਾ ਨਾਲ ਇਹ ਜੋ ਪ੍ਰੋਗਰਾਮ ਹੋ ਰਿਹਾ, ਇਹਨਾਂ ਸੰਗਤਾਂ ਦੇ ਨਾਲ ਹੋ ਰਿਹਾ।
ਸੋ ਮੇਰੇ ਨਾਲ ਖੜੇ ਨੇ ਸੂਫੀ ਗਾਇਕ ਵਿਜੇ ਜੀ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਕਿਉਂਕਿ ਗੁਣਗਾਨ ਉਹਨਾਂ ਦੁਆਰਾ ਕੀਤੀ ਜਾਂਦੀ ਹੈ। ਹੋਰ ਵੀ ਬਹੁਤ ਸਾਰੇ ਸ਼ਰਧਾਲੂ ਨੇ ਇੱਥੇ ਜੋ ਕਿ ਗੁਣਗਾਨ ਕਰਨੇ। ਕੀ ਕਹਿਣਾ ਚਾਹੁੰਦੇ ਜੀ?
ਸਭ ਤੋਂ ਪਹਿਲਾਂ ਪੂਰੇ ਦਾਊਂ ਸਾਹਿਬ ਪਿੰਡ ਨਿਵਾਸੀਆਂ ਨੂੰ ਇਸ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ ਤੇ ਸਾਡੇ ਬਾਬਾ ਜੀ, ਬਾਬਾ ਮੋਹਨ ਸਿੰਘ ਜੀ ਮੁੱਖ ਸੇਵਾਦਾਰ ਨੇ ਤੇ ਇਹਨਾਂ ਨੂੰ ਬਹੁਤ ਬਹੁਤ ਇਸ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ। ਸਾਡੇ ਸਾਰੇ ਸੇਵਾਦਾਰ ਕਰਨਵੀਰ ਸਿੰਘ ਤੇ ਆਪਣੇ ਸੋਨੂ ਭਾਜੀ, ਇਹ ਬਹੁਤ ਆਪਣੇ ਤਨ ਮਨ ਤੋਂ ਸੇਵਾ ਨਿਭਾ ਰਹੇ ਨੇ ਕਾਫੀ ਲੰਬੇ ਸਮੇਂ ਤੋਂ। ਜੈ ਮਾਤਾ ਦੀ।
ਬਸ ਇਹੀ ਕਹਿਣਾ ਚਾਹੁੰਦੇ, ਮਾਤਾ ਦਰਬਾਰ ਤੇ ਆ ਕੇ ਦਰਸ਼ਨ ਕਰੋ, ਆਪਣੇ ਖੁਸ਼ੀਆਂ ਪਾਓ ਜੀ। ਮਾਤਾ ਸਾਨੂੰ ਠੰਡੇ ਚੋਂਦੇ ਬਖਸ਼ੇ।
ਮੇਰੇ ਨਾਲ ਇੱਕ ਹੋਰ ਵੀ ਖੜੇ ਨੇ ਜੋ ਕਿ ਪੇਸ਼ੇ ਵਜੋਂ ਐਡਵੋਕੇਟ ਨੇ, ਸੋ ਸਪੈਸ਼ਲੀ ਇੱਥੇ ਅੱਜ ਪਹੁੰਚੇ ਸੀ, ਇਹਨਾਂ ਨੂੰ ਪੁੱਛਾਂਗੇ ਇਹਨਾਂ ਨੂੰ ਕਿਵੇਂ ਲੱਗ ਰਿਹਾ ਜੀ ਇੱਥੇ ਆ ਕੇ। ਸਤਿ ਸ਼੍ਰੀ ਅਕਾਲ ਜੀ। ਤੁਸੀਂ ਕੀ ਕਹਿਣਾ ਚਾਹੋਗੇ, ਤੁਸੀਂ ਅੱਜ ਇੱਥੇ ਪਹੁੰਚੇ ਹੋ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ, ਮਾਤਾ ਰਾਣੀ ਦੇ ਦਰਸ਼ਨ ਕਰੋ, ਇੱਥੇ ਸਭ ਕੁਝ ਪਾਓ ਜੀ। ਮਾਤਾ ਰਾਣੀ ਸਭ ਦੀ ਸੁਣਦੀ ਹੈ।
ਜੈ ਮਾਤਾ ਦੀ। ਸੋ ਅੱਜ ਇਹ ਜਿਹੜਾ ਤਿਉਹਾਰ ਹੈ, ਮਾਤਾ ਸ਼ੀਤਲਾ ਮਾਤਾ ਦੇ ਮੰਦਿਰ ਮਨਾਇਆ ਜਾਂਦਾ ਹੈ। ਇਹ ਹੋਲੀ ਤੋਂ ਬਾਅਦ ਵਾਲੇ ਦਿਨਾਂ ਵਿੱਚ ਸਪੈਸ਼ਲੀ ਮਨਾਇਆ ਜਾਂਦਾ ਹੈ, ਜਾਂ ਉਹ ਮੰਗਲਵਾਰ ਹੋਵੇ ਜਾਂ ਉਹ ਵੀਰਵਾਰ ਹੋਵੇ। ਸੋ ਸਾਰੀਆਂ ਸੰਗਤਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਉਤਸ਼ਾਹ ਸੀ ਇਸ ਦਿਨ ਨੂੰ ਲੈ ਕੇ। ਸੋ ਗੁਲਗੁਲੇ ਬਣਾਏ ਜਾਂਦੇ ਨੇ, ਕਚੋਰੀਆਂ ਬਣਾਈਆਂ ਜਾਂਦੀਆਂ ਨੇ। ਬਕਾਇਦਾ ਇੱਥੇ ਅੱਜ ਕੜ੍ਹੀ ਚਾਵਲ ਦਾ ਵੀ ਲੰਗਰ ਲਗਾਇਆ ਗਿਆ, ਬ੍ਰੈਡ ਪਕੌੜਿਆਂ ਦਾ ਵੀ ਲੰਗਰ ਲਗਾਇਆ ਗਿਆ। ਸੋ ਮੈਂ ਤੁਹਾਨੂੰ ਪਿੱਛੇ ਦਿਖਾਵਾਂਗੀ ਤਸਵੀਰਾਂ, ਲੰਗਰ ਤਿਆਰ ਹੋ ਰਿਹਾ ਹੈ, ਪੂਰੀ ਸੰਗਤ ਲੰਗਰ ਤਿਆਰ ਕਰ ਰਹੀ ਹੈ। ਜਿਹੜੀ ਵੀ ਸੰਗਤ ਨੇ ਇੱਥੇ ਆਣਾ ਹੈ, ਸਾਰੀ ਸੰਗਤ ਲਈ ਇਹ ਜਿਹੜਾ ਲੰਗਰ ਹੈ ਰਾਤ ਤੋਂ ਹੀ ਤਿਆਰ ਹੋ ਰਿਹਾ ਹੈ। ਸੋ ਚਾਹ ਦਾ ਲੰਗਰ ਵੀ ਸੰਗਤ ਵਾਸਤੇ ਤਿਆਰ ਹੋ ਰਿਹਾ ਔਰ ਸੰਗਤ ਲਈ ਬਕਾਇਦਾ ਬ੍ਰੈਡ ਪਕੌੜਿਆਂ ਦਾ ਵੀ ਲੰਗਰ ਲਗਾਇਆ ਜਾ ਰਿਹਾ ਹੈ ਇੱਥੇ। ਸੋ ਗੁਲਗੁਲੇ ਕਚੋਰੀਆਂ ਦਾ ਵੀ ਲੰਗਰ ਲਗਾਇਆ ਜਾ। ਮੈਂ ਕੈਮਰਾਮੈਨ ਨੂੰ ਕਹੂੰਗੀ ਇੱਥੇ ਵੀ ਸਪੈਸ਼ਲ ਕੀਤਾ ਜਾਵੇ, ਕਿਉਂਕਿ ਇੱਥੇ ਕੜੀ ਚੌਲ ਦਾ, ਜਿੰਨੀ ਵੀ ਸੰਗਤ ਇੱਥੇ ਆਂਦੀ ਹੈ ਸ਼ੀਤਲਾ ਮਾਤਾ ਮੰਦਿਰ ਦੇ, ਸਾਰਿਆਂ ਲਈ ਲੰਗਰ ਦਾ ਬਕਾਇਦਾ ਪ੍ਰਬੰਧ ਕੀਤਾ ਗਿਆ ਹੈ। ਸੋ ਪਕੌੜਿਆਂ ਦੀ ਵੀ ਗੱਲ ਕਰੀਏ, ਜੇਕਰ ਆਪਾਂ ਜਲੇਬੀਆਂ ਦੀ ਵੀ ਗੱਲ ਕਰੀਏ, ਸਪੈਸ਼ਲੀ ਸ਼ੀਤਲਾ ਮਾਤਾ ਮੰਦਿਰ ਦੇ ਇੱਥੇ, ਜੋ ਕਿ ਦਾਊਂ ਦੇ ਵਿੱਚ ਮੰਦਿਰ ਹੈ, ਹੋਲੀ ਤੋਂ ਬਾਅਦ ਸ਼ੀਤਲਾ ਮਾਤਾ ਮੰਦਿਰ ਦੇ ਮਨਾਇਆ ਜਾਂਦਾ ਹੈ ਇਹ ਤਿਉਹਾਰ। ਸੋ ਅੱਜ ਸੰਗਤਾਂ ਵਿੱਚ ਭਾਰੀ ਉਤਸ਼ਾਹ ਸੀ ਔਰ ਲੰਗਰ ਦੀਆਂ ਤਿਆਰੀਆਂ ਜ਼ੋਰਾਂ ਸ਼ੋਰਾਂ ਤੇ ਚੱਲ ਰਹੀਆਂ ਨੇ।
माँ के प्यार की। ਸਭ ਤੋਂ ਪਹਿਲਾਂ ਸਾਡੇ ਸਤਿਕਾਰਯੋਗ ਸਾਡੇ ਮੋਹਨ ਸਿੰਘ ਜੀ, ਇਹਨਾਂ ਨੂੰ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ ਤੇ ਸਾਡੇ ਸੋਨੂ ਬਾਜੀ ਸੇਵਾਦਾਰ ਵਜੋਂ ਆਪਣੀ ਮਾਂ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਾ ਰਹੇ ਨੇ। ਇਹਨਾਂ ਨੂੰ ਵੀ ਮਾਤਾ ਰਾਣੀ ਹਮੇਸ਼ਾ ਖੁਸ਼ ਰੱਖੇ ਤੇ ਖਜ਼ਾਨੇ ਭਰਪੂਰ ਰੱਖੇ। ਤੇ ਸਾਡੇ ਦਰਮਿਆਨ ਸਾਡੇ ਹਾਈ ਕੋਰਟ ਤੋਂ ਸਾਡੇ ਵੀਰ ਕਰਨਵੀਰ ਸਪੈਸ਼ਲ ਮਾਂ ਦਾ ਆਸ਼ੀਰਵਾਦ ਪ੍ਰਾਪਤ ਕਰਨ ਆਇਆ ਤੇ ਮੇਰੀ ਫੈਮਿਲੀ ਵੀ ਆਈ ਹੈ ਤੇ ਅਸੀਂ ਸਾਰੇ ਜਿੰਨੇ ਵੀ ਸੇਵਾਦਾਰ ਹਾਂ, ਮਾਂ ਦੇ ਚਰਨਾਂ ਦੇ ਵਿੱਚ ਰਹਿ ਕੇ ਸੇਵਾ ਕਰਦੇ ਹਾਂ ਤੇ ਤੁਸੀਂ ਵੀ ਮਾਂ ਦਾ ਆਸ਼ੀਰਵਾਦ ਪਿਆਰ ਲੈਣ ਆਏ ਹੋ। ਆਪਣੇ ਜ਼ੋਰਦਾਰ ਤਾੜੀ ਲਾ ਦਿਓ ਜਿੰਨੀ ਵੀ ਸੰਗਤ ਆਈ ਆ ਤੇ ਜਿਹੜੀ ਨਹੀਂ ਵੀ ਆਈ ਆਪਣੇ ਕੰਮਾਂ ਕਾਰਾਂ ਤੋਂ ਰੋਕਦੇ ਹੋਏ ਮਾਂ ਦਾ ਆਸ਼ੀਰਵਾਦ ਪ੍ਰਾਪਤ ਕਰਨ ਜ਼ਰੂਰ ਆਉਣ। ਜੈਕਾਰਾ ਸ਼ੇਰਾਵਾਲੀ ਦਾ, ਜੈਕਾਰਾ ਸ਼ੀਤਲਾ ਦਾ, ਬੋਲ ਸਾਚੇ ਦਰਬਾਰ ਕੀ।
ਕਲਾਵਤੀ ਰੱਖ ਸਰਸਵਤੀ ਬਣਾ ਲਈ ਬਣਾ ਲਈ ਬਣਾ ਲੈ। ਜਿਹੜੀ ਸੰਗਤ ਬਾਹਰ ਵੀ ਬੈਠੀ ਆ, ਉਹਨਾਂ ਨੂੰ ਗੁਜ਼ਾਰਿਸ਼ ਆ ਵੀ ਦਰਬਾਰ ਦੇ ਵਿੱਚ ਆ ਕੇ ਮਾਂ ਦਾ ਆਸ਼ੀਰਵਾਦ ਜ਼ਰੂਰ ਪ੍ਰਾਪਤ ਕਰਨ। ਛੋਟੀ ਜਿਹੀ ਗੁਜ਼ਾਰਿਸ਼ ਆ ਕਿ ਸੇਵਾਦਾਰ ਕੋਈ ਵਿਹਲਾ ਹੈ ਤਾਂ ਮਜੀਸ਼ੀਅਨ ਸਾਹਿਬਾਨ ਨੂੰ ਪਿਲਾ ਦਿਓ ਪਾਣੀ। ਤੇ ਮਹਾਮਾਈ ਇਹਨਾਂ ਦੇ ਚੈਨਲ ਨੂੰ ਖੁਸ਼ੀਆਂ ਬਖਸ਼ੇ ਤੇ ਵਾਧਾ ਫੁੱਲਾ ਕਰੇ। ਇੱਕ ਵਾਰੀ ਸਾਡੇ ਬੀਬੀ ਨੂੰ ਜ਼ੋਰਦਾਰ ਤਾਲੀ ਲਗਾ ਦਿਓ। ਪੱਤਰਕਾਰ ਨੇ ਸਾਡੇ ਦੋਨੋਂ, ਸਾਡੇ ਹਿੰਮਤ ਭਰਾ ਕੈਮਰਾਮੈਨ ਬਤੌਰ ਕੰਮ ਕਰ ਰਹੇ ਨੇ ਇਹਨਾਂ ਦੇ ਨਾਲ, ਤੇ ਸਿੰਗਰ ਵੀ ਨੇ, ਆਰਟਿਸਟ ਵੀ ਨੇ, ਆਲ ਰਾਊਂਡਰ ਨੇ। ਇਹਨਾਂ ਦੇ ਨਾਂ ਤੇ ਜ਼ੋਰਦਾਰ ਤਾੜੀ ਲਗਾ ਦਿਓ। ਕਵਰੇਜ ਕਰਨ ਆਏ ਨੇ ਸਾਰਾ।
ਜੈਕਾਰਾ ਸ਼ੀਤਲਾ ਮਈਆ ਦਾ, ਬੋਲ ਸਾਚੇ ਦਰਬਾਰ ਕੀ।
ਸਾਰੀ ਨੀ ਰੇ ਗਾ ਰੇ ਲਾ ਨੀ ਰੇ ਗਾ ਰੇ ਮਾ ਰੇ ਗਾ ਰੇ ਨੀ ਰੇ ਸਾ।
ਪ੍ਰਿਥਵੀ ਗੁਰਾ ਬੰਦਨਾ ਦੁਨੀਏ ਆਦ ਗਣੇ ਤਿਥੀਏ ਸਿਮਰਾ, ਤਿਥੀਏ ਸਿਮਰਾ ਸਾਧਾ, ਤਿਥੀਏ ਸਿਮਰਾ ਸਾਧਾ, ਮੇਰੇ ਕੰਠ ਬਸੋ ਗੁਰੂ ਗੁਰੇ ਗੁਰ ਬਾਬੇ ਇਹ ਗੁਰਾ ਕੇ ਰਹੀ ਜੇ ਗੁਰ ਕੇ ਤੇ ਨਰਕ ਨੂੰ ਸਤਿਗੁਰੂ ਕੀ ਰੱਖੀਏ। ਮੇਰੇ ਗੁਰੂ ਜੀ ਉਸਤਾਦ ਜਨਾਬ ਸਾਬਰ ਕੋਟੀ ਸਾਹਿਬ ਤੇ ਮੇਰੇ ਵੱਡੇ ਭਾਜੀ ਉਸਤਾਦ ਜਨਾਬ ਰਾਜ ਪੱਟੂ ਸਾਹਿਬ, ਇੱਕ ਵਾਰ ਇਹਨਾਂ ਦੇ ਜ਼ੋਰਦਾਰ ਤਾੜੀ ਲਾ ਦਿਓ ਜੀ। ਇਹਨਾਂ ਦੇ ਸਦਕੇ ਹੀ ਇਸ ਮੰਚ ਤੇ ਬੈਠੇ ਹਾਂ। ਪਿਆਰ ਗੁਰੂ ਦਾ ਆਸ਼ੀਰਵਾਦ, ਇਹਨਾਂ ਤੋਂ ਬਿਨਾਂ ਅਸੀਂ ਕੁਝ ਨਹੀਂ। ਵੀ ਕਹਿੰਦੇ ਕੋਈ ਵੀ ਕੰਮ ਸਿੱਖਣਾ ਹੋਵੇ, ਗੁਰੂ ਦਾ ਆਣਾ ਜ਼ਰੂਰੀ ਹੈ। ਗੁਰੂ ਬਿਨਾਂ ਗਿਆਨ ਨਹੀਂ। ਬੋਲੀਏ ਸਾਚੇ ਦਰਬਾਰ ਕੀ। ਹੱਥ ਜਰਾ ਉੱਪਰ ਨੂੰ ਖੜੇ ਕਰਕੇ ਜਿਨ੍ਹਾਂ ਨੂੰ ਇਸ ਵੇਲੇ ਦੀ ਖੁਸ਼ੀ ਆ, ਬੋਲੀਏ ਸਾਚੇ ਦਰਬਾਰ ਕੀ। ਡੰਡੋਤ ਬੰਦਨ ਅਨੇਕ ਵਾਰ ਸਰਬ ਕਲਾ ਸਮਰਥ ਤੋਰਨ ਤੇਰਾ, ਤੋਰਨ ਤੇ ਰਾਖੋ ਨਾਨਕ ਦੇ। ਸੋ ਮਿੱਠੀ ਮਿੱਠੀ ਤਾੜੀ ਦੇ ਨਾਲ ਮਾਂ ਸਰਸਵਤੀ ਦਾ ਆਉਣਾ ਸਾਰਿਆਂ ਨੇ ਗਾਉਣਾ। ਜੈ ਜੈ ਮਾਂ, ਜੈ ਜੈ ਮਾਂ, ਜੈ ਜੈ ਮਾਂ ਤੇਰੀ ਜੈ ਜੈ ਮਾਂ, ਜੈ ਜੈ ਮਾਂ, ਜੈ ਜੈ ਮਾਂ, ਜੈ ਜੈ ਮਾਂ ਤੇਰੀ ਜੈ ਜੈ ਮਾਂ।
ਜਿੰਨੀ ਵੀ ਸੰਗਤ ਬੈਠੀ ਹੈ ਨਾਲ, ਮੇਰੇ ਨਾਲ ਤੁਸੀਂ ਗਾਣਾ ਹੈ, ਕਿਉਂਕਿ ਅਸਲੀ ਗੱਲ ਇਹੀ ਹੈ ਕਿ ਤੁਸੀਂ ਗੁਣਗਾਨ ਕਰੋਗੇ ਤਾਂ ਮਜ਼ਾ ਆਉਣਾ ਸਾਰਾ। ਜੈ ਜੈ ਮਾਂ, ਜੈ ਜੈ ਮਾਂ, ਜੈ ਜੈ ਮਾਂ ਤੇਰੀ ਜੈ ਜੈ ਮਾਂ, ਜੈ ਜੈ ਮਾਂ, ਜੈ ਜੈ ਮਾਂ ਤੇਰੀ ਜੈ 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 ਮਾਂ।
ਜੈ।
ਜੀਵਨ ਕਾ ਇੱਕ ਉਮੀਦ ਆਸਾ
ਜੀਵਨ ਕਾ ਇੱਕ ਉਮੀਦ ਆਸਾ
ਸਾਡੇ ਸੰਗਤ ਦੇ ਵਿੱਚ ਪਧਾਰੇ ਨੇ ਸਾਡੇ ਮਾਨਯੋਗ ਰਾਜਵੀਰ ਸਿੰਘ ਰਾਜੀ, ਐਮਸੀ ਖਰੜ। ਇੱਕ ਵਾਰੀ ਇਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਸਮੁੱਚੀ ਟੀਮ ਦਾ ਤੇ ਮੰਦਰ ਸਾਰੇ ਦਾ, ਇਹਨਾਂ ਦੇ ਵੱਲੋਂ, ਮੇਰੇ ਵੱਲੋਂ welcome ਹੈ ਜੀ। ਇੱਕ ਵਾਰੀ ਰਾਜਵੀਰ ਸਿੰਘ ਰਾਜੀ ਜੀ ਦੀ ਬਤੌਰ ਐਮਸੀ ਨੇ ਵਾਰਡ ਨੰਬਰ 12 ਦੇ, ਇੱਕ ਵਾਰ ਇਹਨਾਂ ਦੇ ਨਾਂ ਤੇ ਜ਼ੋਰਦਾਰ ਤਾੜੀ ਲਗਾ ਦਿਓ ਜੀ। ਇੱਕ ਵਾਰੀ ਖੜੇ ਹੋ ਜੀ, ਰਾਜਵੀਰ ਜੀ, ਇੱਕ ਵਾਰ ਬਿਲਕੁਲ ਖੜੇ ਹੋ ਜੀ। ਤੁਹਾਡੇ ਆਸ਼ੀਰਵਾਦ ਸਦਕਾ ਆਉਣ ਵਾਲੇ ਦਿਨਾਂ ਦੇ ਵਿੱਚ ਪੰਜ ਸਾਲ ਦੇ ਬਾਅਦ ਇਹਨਾਂ ਨੂੰ ਬਤੌਰ